ਓਏ ਆ ਜਾ ਹੁਣ, ਬਹਿ ਜਾ ਉਰੇ। ਕੀ ਕਰੀਏ ਨਾ ਓਏ? ਓ ਕੀ ਕਰਦਾ ਓਏ? ਗਲਾਸ ਨਾ ਜੂਠਾ ਧਰਦੀ, ਬਹਿ ਜਾ।
ਦਿਮਾਗ ਖਰਾਬ ਕਰਦਾ।
ਓਏ ਦਿਮਾਗ ਹੋ ਗਿਆ ਸੈੱਟ ਕਰਾਂਗੇ, ਉਰੇ ਬੈਠਾ।
ਉਹ ਨਹੀਂ
ਆ ਜਾ ਉਰੇ। ਉਹ ਮੇਰੀ ਗੱਲ ਸੁਣ, ਸਾਡਾ ਬੁੜਾ ਆ ਗਿਆ ਨਾ, ਓਏ ਲੜ ਪੂ ਸਾਡੇ ਨਾਲ।
ਲੈ ਕੁੜੇ, ਮੰਜਾ ਤਾਂ ਪਿਆ ਸੱਟਿਆ ਮੀਂਹ ਚ। ਮੈਨੂੰ ਤਾਂ ਲੱਗਦਾ ਇਹਨੇ ਬੈਲਡ ਹੀ ਨਹੀਂ ਕਰਿਆ ਮਰਨੇ ਨੇ। ਇਹਨੂੰ ਪੁੱਛਾਂ।
ਤੁਹਾਡਾ ਬੁੜਾ ਮੈਨੂੰ ਕੁਛ ਨਹੀਂ ਕਹਿੰਦਾ।
ਓਏ ਕਹਿੰਦਾ ਕਿਉਂ ਨਹੀਂ, ਤੈਨੂੰ ਨਹੀਂ ਪਤਾ।
ਸਤਿ ਸ੍ਰੀ ਅਕਾਲ ਮਿਸਤਰੀ ਜੀ। ਹਾਂ, ਬੈਠੇ ਰਹਿੰਦੇ ਹੋ ਇਕੱਠੇ ਹੋ ਕੇ। ਮੰਜਾ ਮੇਰਾ ਹਫਤਾ ਹੋ ਗਿਆ ਉੱਥੇ ਹੀ ਪਿਆਗਾ।
ਕੋਈ ਨਹੀਂ ਸਹੁਰੀਏ, ਮੰਜਾ ਆਪੇ ਠੀਕ ਕਰ ਦਾਂਗੇ।
ਆਪੇ ਕਿਵੇਂ ਠੀਕ ਹੋ ਜੂ? ਜੇ ਕਰੋਗੇ ਫੇਰ ਹੀ ਆ। ਇਹ ਦੁਕਾਨ ਹੈਗੀ ਤੇਰੀ।
ਵੈਲਡਿੰਗ ਕਰ ਦਾਂਗੇ।
ਕੋਈ ਨਹੀਂ ਭਾਈ, ਅੱਜ ਸਾਡਾ ਨਾ ਬੈਲਟ ਕਰੰਟ ਛੱਡ ਗਿਆ, ਕਰਵਾ ਦਾਂਗੇ ਠੀਕ।
ਮੈਨੂੰ ਲੱਗਦਾ ਬੈਲਟ ਤਾਂ ਕਾਹਨੂੰ ਕਰੰਟ ਛੱਡ ਗਿਆ, ਆਪ ਹੀ ਕਰੰਟ ਛੱਡੀ ਬੈਠੇ ਹੋਗੇ। ਉਹ ਮੀਂਹ 'ਚ ਹੋਰ ਵੀ ਜਰ ਪਈ ਜਾਂਦੀ ਹੈਗੀ।
ਓਏ ਆਪ
ਲੋਹੇ ਦਾ ਪਹਿਲੇ ਹੀ ਸੀਗਾ ਤਾਂ ਐ ਨਹੀਂ ਹੈਗਾ ਵੀ ਇਹਨੂੰ ਮੈਂ ਤਾਂ ਰੰਗ ਕਰਵਾਉਣਾ ਸੀ, ਗਾਹਾਂ ਰੰਗ ਲਿਆਂਦਾ ਪਿਆ ਘਰੇ।
ਓਏ ਸਹੁਰੀਏ, ਜੜ ਤਾਂ ਲਾ ਦੂੰ, ਮੁੰਡਾ ਰੇਗੂ ਮਾਰ ਮਰਵਾ ਦੂੰਗਾ ਮੈਂ ਤੂੰ।
ਬਸ ਕੱਲੀ ਬੈਲਡ ਹੀ ਲਾ ਦੇ, ਉਹਦੇ ਕੱਸ ਦੇ ਲੱਤਾਂ ਬਾਹਾਂ ਜੀਆਂ ਪਾਵੇ ਅੱਡੋ ਅੱਡ ਪਏ ਨੇਗੇ।
ਓਏ ਮੈਂ ਕਿਹਾ ਕੋਈ ਨਹੀਂ, ਜਮਾ ਮੰਜਾ ਨਵਾਂ ਬਣਾ ਦਾਂਗੇ, ਟੈਨਸ਼ਨ ਨਾ ਲੈ ਤੂੰ, ਕੱਲ ਨੂੰ ਆ ਜੀ।
ਕੱਲ ਕੱਲ ਕਰਦੇ ਨੂੰ ਮੈਨੂੰ ਅੱਠ ਦਿਨ ਹੋ ਗਏ ਗੇੜੇ ਮਾਰਦੇ ਨੂੰ। ਤੇਰੇ ਭਾਅ ਤੇ ਮੈਂ ਅੱਜ ਹੀ ਆਈ ਹੈਗੀ ਪਹਿਲੇ ਦਿਨ।
ਓਏ ਤਾਂ
ਮੈਨੂੰ ਲੱਗਦਾ ਨਾ ਤੇਰੇ ਪਿਓ ਨੂੰ ਲਾਂਭਾ ਦੇਣਾ ਪਊਗਾ ਮੈਨੂੰ।
ਦੋ ਦੋ ਮਹੀਨੇ ਲੰਘ ਜਾਂਦੇ ਆ ਸਹੁਰੀਏ ਮੰਜੇ ਪਿਆਂ ਨੂੰ।
ਫਿਰ ਤੁਸੀਂ ਕੰਮ ਕਰਦੇ ਹੋ ਕਿ ਇੱਥੇ ਮੰਡਲੀ ਲਾਈ ਬੈਠੇ ਰਹਿੰਦੇ ਹੋ? ਕਿ ਤੁਸੀਂ ਤਾਂ ਇਕੱਠੇ ਹੋ ਕੇ ਬਹਿ ਜਾਂਦੇ ਹੋ ਕਿ ਤਿੰਨ ਚਾਰ ਨੂੰ ਹੋਰ ਬਿਠਾ ਲੈਣਾ।
ਓਏ ਐਵੇਂ ਕੰਮ ਕਰਦੇ ਆ ਮੁੰਡੇ, ਕਿਉਂ ਓਏ? ਕੀ
ਉਹ ਹੋਰ ਬੈਲਟ ਸ਼ਰਟ ਜੀ ਲਾਉਨੇ ਆ।
ਇਹ ਵੀ ਕੰਮ ਹੀ ਹੈ।
ਕੰਮ ਆ ਨਾ?
ਹੋਰ
ਦੁਕਾਨ ਖੁੱਲੀ ਐ, ਇੰਨਾ ਸਮਾਨ ਪਿਆ, ਜੇ ਕੋਈ ਚੱਕ ਕੇ ਲੈ ਗਿਆ ਜ਼ਿੰਮੇਦਾਰ ਹੈਗੀ ਐ?
ਤੇ ਫਿਰ ਦੁਕਾਨ ਤੇਰੀ ਹੈ ਕਿ ਸਮਾਨ ਤਾਂ ਤੂੰ ਹੀ ਸਾਹਮਣਾ, ਦੁਕਾਨ 'ਚ ਤਾਂ ਬੈਠਾ ਹੀ ਆਂਗਾ। ਮੈਂ ਦੱਸ ਇਹਦੀ ਕਿ ਰਾਖੀ ਬੈਠਾ ਇੱਥੇ।
ਓਏ ਕੋਈ ਨਹੀਂ, ਘਬਰਾ ਨਾ ਸਹੁਰੀਏ, ਮੰਜਾ ਤੇਰਾ ਜਮਾ ਕੋਕੇ ਲਵਾ ਦੂੰਗਾ, ਟੈਨਸ਼ਨ ਨਾ ਲੈ ਤੂੰ।
ਕੋਕੇ ਲਵਾਉਣੇ ਕੀ ਤੋਂ ਆ, ਤੈਨੇ ਹੀ ਲਾਉਣੇ ਨੇ।
ਉਹ ਫਿਰ ਬੈਲਟ ਨਹੀਂ ਲੱਗਣਗੇ ਕੋਕੇ ਵੀ
ਫਿਰ ਲਾਓ, ਹਫਤਾ ਹੋ ਗਿਆ ਹੀ ਕੁਛ ਕਰਦਿਆਂ ਨੂੰ, ਕਦੇ ਨੀ ਕੰਮ ਟਾਈਮ ਤੇ ਕਰਿਆ ਤੁਸੀਂ।
ਜੇ। ਓਏ ਟਾਈਮ ਤੇ ਕਿਉਂ ਨਹੀਂ, ਜੇ ਲਾਈਟ ਖੜੂਗੀ ਫੇਰ ਹੀ ਕਰਾਂਗੇ। ਓ ਬਾਪੂ ਇੱਥੇ ਆ ਉਰੇ
ਮੈਨੂੰ ਤਾਂ ਲੱਗਦਾ ਬਾਬੇ ਦਾ ਵੀ ਕੰਮ ਵਿਚਾਲੇ ਪਿਆ ਹੋਊ ਕੋਈ।
ਬਹਿ ਜਾ।
ਓਏ ਇਹ ਵੀ ਮੰਜਾ
ਤਾਂ ਲੱਗਦਾ ਬਾਬੇ ਦਾ ਵੀ ਕੋਈ ਕੰਮ ਹੀ ਰਹਿੰਦਾ ਹੋਊਗਾ।
ਕੰਮ ਕੇ ਭਾਈ ਇਹਨੂੰ ਗੱਡੀ ਆਖਾ ਤੇ ਵੀ ਵੀ ਗੱਡੀ ਸਮਰਾ ਦੇ ਹੈਂ, ਤੇ ਗੱਡੀ ਨਹੀਂ ਸਮਰੀ, ਫੇਰ ਫੇਰ ਆ ਗਿਆ।
ਹਾਂ, ਉਹ ਕੱਲਾ ਰੰਗ ਰਹਿੰਦਾ ਹੈਗਾ।
ਰੰਗ ਕਿਉਂ ਰਹਿੰਦਾ ਯਾਰ, ਸਾਰੀ ਖਰਾਬ ਤਾਂ ਹੋਈ ਪਈ ਹੈ।
ਇਹਨੂੰ ਲੋਟ ਤਾਂ ਕਰ ਦਿਓ ਯਾਰ, ਇੰਨਾ ਚਿਰ
ਹਾਂ ਹੋਰ
ਵੇ ਮਿਸਤਰੀਆ, ਕੱਲੀਆਂ ਟੌਰਾਂ ਕੱਢ ਕੇ ਇੱਥੇ ਬਹਿ ਜਾ ਨਾ, ਜਾਂ ਤਾਂ ਕਰ ਧਰ ਲਿਆ ਕਰ।
ਹੋ ਗਿਆ ਉਹਨੂੰ ਗੇੜਾ ਮਾਰਦੇ ਨੂੰ।
ਓਏ ਸਾਰਾ ਕੁਝ ਕਰਾਂਗੇ, ਕੱਲਾ ਰੰਗ ਰਹਿੰਦਾ, ਟੈਂਟ ਆਪਾਂ ਸਾਰਾ ਕਾਸੇ ਟੂਪਾਂ ਪਾ ਦੀਆਂ ਨਵੀਆਂ।
ਵੇ ਤੇਰਾ ਤਾਂ ਨਾ ਪੈਰ ਲਿਬੜਾ ਨਾ ਹੱਥ ਲਿਬੜਾ, ਕਿਹੜੇ ਕੰਮ ਤੂੰ ਬੈਠ ਲਾਉਣਾ? ਮੈਨੂੰ ਤਾਂ ਨਹੀਂ ਲੱਗਦਾ ਕੁਛ ਕਰਦਾ ਹੋਏਗਾ।
ਓਏ ਤਾਂ
ਕਾਲੇ ਲੀੜੇ ਪਾ ਰੱਖੇ ਨੇ, ਮੌਜ
ਹੋਰ
ਇਹ ਤਾਂ ਐ ਕਹਿੰਦਾ ਵੀ ਅੱਜ ਹੀ ਮੇਰੀ ਗੱਡੀ ਤੇ ਬਹਿ ਜਾ ਜਾ ਕੇ, ਐ ਥੋੜੀ ਬੈਠਾ ਦਾ, ਮਾੜਾ ਮੋਟਾ ਜੋਤ ਪੱਤੀ
ਨਾਲ ਬੈਠਾ ਗਾ ਚੌਧਰੀ ਬਣਿਆ।
ਮਾੜੀ ਮੋਟੀ ਸਮਰਾ ਵੀ ਸਮਾਰ ਵੀ ਦੇ ਪਤੰਦਰਾ, ਤੂੰ ਤਾਂ ਜਮੀ ਲੋੜਾ ਪਤਾ ਮੁੜ ਕੇ ਅੱਜ ਆਇਆ ਹੈਂ।
ਕਰਨੀ ਪਊਗੀ। ਓਏ ਕੋਈ ਨਹੀਂ, ਘਬਰਾ ਨਾ, ਸਾਰਾ ਕੁਝ ਕਰਾਂਗੇ, ਕੱਲਾ ਪੇਂਟ ਰਹਿ ਗਿਆ ਕਰਨ ਵਾਲਾ।
ਹੋਰ ਵੀ
ਚੱਲ ਮੈਂ ਤਾਂ ਜਾਨੀ ਆ, ਚੰਗਾ ਮੈਂ ਕੱਲ ਨੂੰ ਆਉਂਗੀ ਫਿਰ, ਜਾਂ ਤਾਂ ਕਰਦੀ ਲੋਟ ਮੰਜਾ।
ਕੋਈ ਨਹੀਂ, ਜਾ ਸਹੁਰੀਏ।
ਜੇ ਕੱਲ ਨੂੰ ਨਾ ਠੀਕ ਹੋਇਆ ਮੰਜਾ ਤਾਂ ਮੈਂ ਐਂ ਚੱਕ ਕੇ ਲੈ ਜੂੰਗੀ, ਮੈਂ ਤਾਂ ਹੋਰ ਦੁਕਾਨ ਤੋਂ ਕਰਾ ਲਿਆਉਂਗੀ ਲੋਟ। ਤੇ ਉਹੀ ਗੱਲ ਤਾਂ ਆਈ ਤਾਂ ਆਪ ਤੁਹਾਡੀ ਵਰਕਸ਼ਾਪ ਖਰਾਬ ਹੋਈ ਜਾਂਦੀ ਆ, ਕੰਮ ਨਹੀਂ ਕਰਦੇ ਜਦੋਂ।
ਉਹ ਚੱਕਣਾ ਕਾਹਨੂੰ ਆ ਸਹੁਰੀਏ ਇਹ ਜੇ।
ਉਹ ਖੜਦੀ ਨਹੀਂ ਭਾਈ, ਤਾਂ ਵਰਕਸ਼ਾਪ ਤੇ ਖੜਦੀ ਹੈ ਨਹੀਂ। ਮੈਂ ਮੈਂ ਬੰਦੂਆ ਮੈਂ ਬੰਦੂਆ ਕਰ ਰੱਖਿਆ ਇਹਨਾਂ ਨੇ।
ਉਹੀ ਤਾਂ ਗੱਲ ਆ, ਜੇ ਬਾਬਾ ਖੜਦਾਗਾ ਉਹ
ਉਹ ਕੋਈ ਨਹੀਂ, ਸਾਰਾ ਕੁਝ ਠੀਕ ਕਰ ਦਾਂਗੇ।
ਇਹ ਹੈ।
ਲੋੜ ਹੀ ਨਹੀਂ ਬਾਬਾ, ਮੈਂ ਤਾਂ ਕਹਿੰਦੀ ਹਾਂ ਚੁੱਪ ਕਰਕੇ ਆਪਦੇ ਸੰਦ ਚੱਕ ਕੇ ਲੈ ਜਾਂਦੇ ਆ ਕਿ ਇਹਨਾਂ ਨੂੰ ਚਾਰ ਨੂੰ ਹੋਰ ਪਤਾ ਲੱਗੂ, ਆਪੇ ਆਪੇ ਹੋਰ ਕੰਮ ਕਰਵਾ ਲਾਂਗੇ ਕਿਸੇ ਦੇ। ਜਦੋਂ ਕੰਮ ਕਰਨ ਦੇ ਕੀ ਲੱਛਣ ਆ?
ਉਹ ਇਹ ਜਿਹਾ ਇਹੋ ਜਿਹੇ ਕਾਹਨੂੰ ਬੋਲ ਬੋਲਦੇ ਹੋ, ਮਸਾਂ ਦਾ ਕੰਮ ਚਲਵਾਇਆ।
ਓਏ ਤੂੰ ਬਾਬੇ ਦੀ ਗੱਡੀ ਲੋਡ ਕਰਦੇ।
ਕਾਹਨੂੰ ਲੋਟ ਆਉਣਾ? ਮੈਂ ਤਾਂ ਐਂ ਕਹਿੰਦੀ ਵੀ ਤੇਰੇ ਪਿਓ ਨੂੰ ਲਾਂਭਾ ਦਊਂਗੀ ਮੈਂ।
ਉਹ ਮੇਰੇ ਪਿਓ ਨੂੰ ਨਾ ਕਹਿ ਦੀ ਕੁਛ, ਉਹ ਤਾਂ ਊਈਂ ਬੋਲਦਾ ਭਲਾ ਕਾਕੀ।
ਹੋਰ ਬੋਲਦਾ ਬਾਲਾ ਕਰਦੀ ਲੋਟ, ਜੇ ਕੱਲ ਨੂੰ ਆਊ ਮੈਂ ਤਾਂ।
ਕੋਈ ਨਹੀਂ, ਕਰ ਦਾਂਗੇ ਠੀਕ।
ਉਹ ਆਉਂਦਾ ਦਾ ਪਿਓ ਵੀ।
ਗੱਲ ਕੰਮ ਕਰਨ ਦੇ ਕਿਹੜਾ ਲੱਛਣ ਆ ਤੈਨੂੰ ਪੁੱਤ ਖਾਣਾ ਤੈਨੂੰ ਤਾਂ ਪਾ ਮਾਰਿਆ। ਵੇ ਬਾਬਾ ਸ਼ੋਕਰਾ ਤੂੰ ਟੱਕਰ ਗਿਆ
ਕੀ ਹੋ ਗਿਆ ਸੌਰੀ ਦੀ ਐ ਵਿੱਚ?
ਆ, ਤੇਰੀ ਵਰਕਸ਼ਾਪ ਤੇ ਗਈ ਸੀ, ਹਫਤਾ ਹੋ ਗਿਆ ਕੰਮ ਕੋਈ ਕਰਵਾਉਣ ਨੂੰ, ਮੰਜਾ ਧਰਿਆ ਹੋਇਆ ਸੀ।
ਹਾਂ ਅੱਛਾ, ਇਹ ਤਾਂ ਕੋਈ ਗੱਲ ਨਹੀਂ।
ਵੇ ਬਾਬਾ ਇੱਧਰ ਹੋ ਜਾ ਕੇ ਗੱਡੀ ਵਾਲਾ ਵਿੱਚ ਮਾਰ ਦੇ ਤੇਰੇ।
ਹਾਂ ਹੁਣ ਦੱਸ ਭਾਈ।
ਮੰਜਾ ਠੀਕ ਕਰਵਾਉਣ ਨੂੰ ਧਰ ਕੇ ਆਈ ਸੀ ਕਿ ਤੇਰੀ ਵਰਕਸ਼ਾਪ ਤੇ, ਸਾਡੇ ਤਾਂ ਦੋ ਹੀ ਮੰਜੇ ਨੇ।
ਹਾਂ ਫਿਰ ਤੂੰ ਕਿਉਂ ਸੌਰੀ ਦੇ ਵਿੱਚ ਵੱਜਦੀ ਫਿਰਦੀ ਆ ਬਾਬੇ ਦੇ?
ਵੇ ਬਾਬੇ ਦੇ ਕਦੋਂ ਵਿੱਚ ਵੱਜ ਗਈ,
ਹਾਂ ਹੁਣ ਸਰਕਾਰੂ ਗੱਡੀ ਮੰਗੂ ਤਾਂ ਸੂਈ ਉਹਦੇ ਲਾਲ ਡੱਕਦੇ ਸੀ।
ਉਹਦੇ ਤੇ ਭੜਕ ਕੇ ਆਈ ਹੈਗੀ ਤੇਰੇ ਮੁੰਡੇ ਤੇ। ਪਾ ਲੈਂਦਾ ਗਾ ਕਾਲੇ ਕੱਪੜੇ ਮੌਜਾਂ ਨਾਲ, ਦਾੜੀ ਲਾ ਕੇ ਕੰਘਾ ਕੁੰਗਾ ਦਾੜੀ ਤੇ ਮੋਏ ਨਾਲ ਪੈ ਜਾਂਦਾ, ਉਹਨੂੰ ਕੋਈ ਕੰਮ ਕਰਵਾ ਲਿਆ ਕਰ।
ਕਿਉਂ? ਇਹਨੇ ਸੱਜਰੇ ਨੇ ਮੇਰੀਆਂ ਨਸਾਂ ਚੋਂ ਨਾ ਲਹੂ ਦਾ ਤਿਉਂਕਾਂ ਤਿਉਂਕਾ ਕੱਢਣਾ ਕੰਜਰ ਨੇ, ਕਿੰਨੇ ਵਾਰੀ ਕਿਹਾ ਹੈਗਾ।
ਇੱਕ ਤਿੰਨ ਜਣੇ ਲਾਂਭਾ ਦੇ ਕੇ ਮੇਰੇ ਖੜੀ ਖੜੀ ਤੇ ਦਸ ਮਿੰਟਾਂ 'ਚ।
ਹੈਂ ਕਹਿੰਦਾ ਮਹਿਫਲ ਜੀ ਬਿਠਾ ਕੇ ਨਾ ਉੱਥੇ ਹੀ ਫਿਰਦਾ ਰਹੂ, ਪਤਾ ਨਹੀਂ ਕਰਦਾ ਕੁਛ ਕਿ ਨਹੀਂ ਕਰਦਾ।
ਜਾਂ ਤਾਂ ਉਹ ਤੋਂ ਕੁਝ ਕਰਵਾ ਲਾ, ਉਹਨੂੰ ਕਹਿੰਦੇ ਕੰਮ ਕਰਨਾ ਤਾਂ ਕਰ ਲਾ, ਨਹੀਂ ਚੁੱਪ ਕਰਕੇ ਉਹਨੂੰ ਲਾ ਕੇ ਜਿੰਦਾ ਚਾਬੀ ਕਿਸੇ ਹੋਰ ਨੂੰ ਫੜਾ ਦੇ।
ਇਹਨੇ ਲੈ ਲਿਆ ਸੌਰੀ ਦੀ ਇਹ ਮੈਨੂੰ ਵੀਹ ਸਾਲ ਹੋ ਗਏ ਮੱਥਾ ਮਾਰਦੇ ਨੂੰ, ਕਹਿੰਦੀ ਦੁਕਾਨ ਬੰਦ ਕਰ ਦੇ। ਲੈ ਤੇਰੇ ਇੱਕ ਮੰਜੇ ਦੇ ਖਾਤਰ ਅੱਛਾ ਅਸੀਂ ਦੁਕਾਨ ਬੰਦ ਕਰ ਦਈਏ?
ਬੰਦ ਕਰਨ ਦੇ ਲੱਛਣ ਹੀ ਆ। ਇੱਕ ਇੱਕ ਮੰਜਾ ਕਿਉਂ? ਮੈਂ ਤੇ ਜਦੋਂ ਵੀ ਆਉਂਦੀ ਹਾਂ ਕੋਈ ਕੰਮ ਕਰਵਾਉਣਾ, ਮਹੀਨਾ ਮਹੀਨਾ ਕੰਮ ਹੀ ਨਹੀਂ ਕਰਕੇ ਦਿੰਦਾਗਾ।
ਇਹੋ ਜਿਹੇ ਕਹੇ ਜਿਹੇ ਤੇਰੇ ਕੰਮ ਆਗੇ ਜਿਹੜੇ ਤੂੰ ਰੋਜ਼ ਹੀ ਇੱਥੇ ਫਿਰਦੀ ਰਹਿਣੀ ਐ।
ਪਿਛਲੇ ਸਾਲ ਮੈਂ ਪੀੜੀਆਂ ਫੜਾਤੀਆਂ, ਮੈਂ ਕਿਹਾ ਇਹਨਾਂ ਦੇ ਬੈਲਟ ਕਰਦੀ ਹੈ, ਫੇਰ ਸਾਡਾ ਇੱਕ ਤਰ੍ਹਾਂ ਕਸੀਆ ਟੁੱਟ ਗਿਆ।
ਦੇਖਿਆ ਦੇਖਿਆ ਸੰਦ ਫੜਾਏ, ਦੇਖਿਆ ਦੇਖਿਆ ਤੂੰ ਚੱਜ ਦੀ ਕੋਈ। ਅੱਛਾ ਹੁਣ ਤੇਰੀ ਪੀੜ੍ਹੀ ਖਾਤਰ ਟਾਈਮ ਕੱਢੀ ਇੰਨਾ, ਕਦੇ ਨਾ ਕਦੇ ਹੀ ਹੋ ਜਾਂਦਾ। ਤੂੰ ਤਾਂ ਰੋਜ਼ ਕਦੇ ਪੀੜ੍ਹੀ ਫੜਾਤੀ, ਕਦੇ ਮੰਜਾ ਫੜਾਤਾ।
ਲੈ ਦੱਸ, ਕੰਮ ਤਾਂ ਚਾਹੇ ਇੰਨਾ ਕਾ ਚਾਹੇ ਐਡਾ ਕਾ, ਕੰਮ ਤਾਂ ਕੰਮ ਹੀ ਹੁੰਦਾਗਾ।
ਕੰਮ ਹੁੰਦਾ ਜਾਂ ਦੇਖਦੇ ਆਂਗੇ ਹੁੰਦਾ ਕੰਮ।
ਹੁਣ ਮੈਂ ਨਾਲ ਚੱਲਾਂ ਜਾਂ ਤਾਂ ਬੈਲਟ ਲਾ ਕੇ ਹੁਣੀ ਫੜਾਈ।
ਮੈਂ ਤਾਂ ਘਰੇ ਨਾ ਜਾ ਕੇ ਛੱਡਿਆ ਵਾਂ, ਗੱਲਾਂ ਦੇ ਕਰਦੀ।
ਚੰਗਾ ਮੈਂ ਰੁਪਈਏ ਦੇਣਾ, ਕੰਮ ਕਰਵਾਉਣਾ ਕਿ ਪੁੰਨ ਕਰਵਾਉਣਾ ਗਾ ਹੈ ਰੋਹ ਮਾਰਦਾ
ਤੂੰ ਸੱਚ ਕਿਹਦੀ ਨੂੰ ਆਂਗੀ?
ਨੂੰ ਮੈਂ ਕਿਸੇ ਦੀ ਹੋਵਾਂ, ਆਪਦਾ ਕੰਮ ਦਾ ਕਰ ਮਤਲਬ ਰੱਖੋ। ਆਈ ਤੇਰਾ ਪੁੱਤ ਬਿੜਕਾ ਲੈਂਦਾ ਰਹਿੰਦਾ, ਉਹ ਜਿਹਾ ਹੁਣ ਤੂੰ ਹੋ ਗਿਆ।
ਆਏ ਹੁਣ ਪਤਾ ਤਾਂ ਲੱਗੇ ਕਿਹੜੇ ਘਰਾਂ ਚੋਂ ਆਪਦਿਆਂ ਚੋਂ ਆਗੇ ਬਗਾਨਿਆਂ ਚੋਂ ਆ।
ਜੇ ਤੈਨੂੰ ਨੀ ਪਤਾ ਹੈਗਾ ਸਿਆਣੇ ਬੈਣੇ ਨੂੰ, ਮੈਨੂੰ ਦੱਸ ਕੀ ਪਤਾ ਵੀ ਲੱਗਦਾ ਕੀ ਹੈਗਾ ਮੇਰਾ।
ਹੁਣ ਮੈਂ ਜਨਾਨੀਆਂ ਤੇ ਜਨਾਨੀਆਂ ਦੀ ਨਿਗਾਹ ਰੱਖਦਾ ਮੈਂ।
ਫਿਰ ਮੈਂ ਕਿਹੜੇ ਬੰਦਿਆਂ ਤੇ ਨਿਗਾਹ ਰੱਖਦੀ ਵੀ ਕਿਹਦਾ ਨਾ ਮੇਰੇ ਸੱਪ ਕਾ ਲੜੇ ਤੇਰੇ ਨਾਲ ਲੜੇ ਨਾਗ ਦੋ ਮੂੰਹਾਂ
ਫਿਰ ਖੜ ਜਾ ਖੜ ਜਾ, ਉਹੀ ਬੋਲੀ ਆ ਭੌਂਕੀ ਨਹੀਂ ਆ ਗੱਡੀ ਜੀ ਸਾਲੇ ਨਾਲੇ ਕਰੀ ਨਹੀਂ ਯਾਰ ਲੋਟ।
ਬੋਲੀ ਜਾਨੀ ਆ। ਨਾ ਨਾ ਲੈ ਜਾ ਸਟਾਰਟ ਕਰਕੇ, ਤੇਰਾ ਪੁੱਤ ਹੈਗਾ ਬੜਾ ਕੰਮ ਆ।
ਆ ਵੀ ਮੇਰੇ ਸਾਲ ਕਹੀਂ ਖੜੀ ਹੈਗੀ ਕਿਰਪਾਨ ਖੜੀ ਆ, ਸੱਜਰਾ ਕੰਮ ਕਾਹਤੋਂ ਨਹੀਂ ਕਰਕੇ ਦਿੰਦਾ?
ਦੇਖ ਲੈ ਦੇਖ ਲੈ ਕੰਮ ਕਰਦਾ, ਮੈਂ ਆਪਣਾ ਲਾਈ ਬੈਠਾ ਉੱਥੇ।
ਉਹ ਕਰੀ ਤਾਂ ਜਾਂਦੇ ਹੈਗੇ, ਤੈਨੂੰ ਦੀਂਦਾ ਘੱਟ, ਐਨਕਾਂ ਲਵਾ ਲਾ, ਦੋ ਚਾਰ ਨੰਬਰ ਮੈਂ ਵੀ ਲਵਾਈ ਨੇ।
ਮੈਨੇ ਤਾਂ ਜਿੰਨਾ ਚਿਰ ਮੇਰਾ ਮੰਜਾ ਨਹੀਂ ਲੋਟ ਹੋਊਗਾ ਮੈਨੂੰ ਤਾਂ ਕੰਮ ਹੀ ਨਹੀਂ ਦਿੰਦਾ।
ਨਾ ਤੂੰ ਕਹਿਨੀ ਆ ਜਿੰਦਾ ਲਾ ਦੇ, ਉਹ ਕੰਮ ਨਹੀਂ ਕਰਦੇ, ਉਹ ਕੀ ਹੈ?
ਮੈਨੂੰ ਕੀ ਪਤਾ ਕੰਮ ਕਰਦਾ ਕਿ ਕੀ ਕਰਦਾਗਾ, ਹੁਣ ਤੈਨੂੰ ਦੇਖ ਕੇ ਲੱਗ ਗਿਆ ਹੋਣਾ ਗਿਆ ਗਾ ਬੁੜਾ ਸਾਡਾ।
ਉਹ ਕਹਿੰਦੇ ਓਏ ਕਿੱਥੇ ਆ?
ਓਏ ਆ
ਮਾਰਨਾ ਚੱਕ ਕੇ ਖਲੋਪੜੇ ਚ ਹੁਣ ਇਹਦੇ।
ਦੇਖ ਦੇਖ ਦੇਖ, ਕਿਵੇਂ ਦੁਕਾਨ ਤੇ ਕੋਈ ਮੇਲਾ ਲਾਇਆ ਕੰਜਰਾ?
ਕਿੱਧਰ ਫਿਰਦਾ ਓਏ? ਓਏ ਤਾਂ ਗਾਹਕ ਐ ਮੋਹ ਪਾਸੀ ਮੰਜੇ ਮੁੰਜੇ ਇਹਨਾਂ ਦੇ।
ਪਤੰਦਰਾ ਐਡੀ ਵੱਡੀ ਦੁਕਾਨ ਖੜੀ ਕਰਤੀ ਇੰਨੀ ਕਿ ਚੀਜ਼ ਤੋਂ, ਤੈਨੂੰ ਸੰਗ ਸ਼ਰਮੀ ਨਹੀਂ ਆਉਂਦੀ?
ਉਹ ਫਿਰ ਬਾਪ ਬਾਪੂ ਕੱਠ ਦਾ ਕਿੰਨਾ ਦੇ ਗਾਹ ਕਿੰਨਾ ਪੈਂਦਾਗਾ?
ਕੱਲਾ ਕਾਠੀ ਆ, ਕੱਲੇ ਗਾਹਕ ਹੀ ਆ, ਆ ਲਾਂਬਾ ਦੇਤਾ ਰੱਬ ਜਿੱਡਾ, ਉਹ ਵੀ ਜਨਾਨੀ ਨੇ।
ਉਹ ਕਾਹਦਾ ਬਾਪੂ, ਉਹ ਕਾਹਦਾ ਲਾਂਬਾ ਦੇਤਾ?
ਆ ਜਾ ਹੁਣ, ਕਿੱਥੇ ਜੇ ਭੱਜ ਗਈ ਉਹ, ਕਿੱਥੇ ਭੱਜ ਗਈ ਓਏ?
ਸ਼ਰਟ ਲਾ ਕੇ ਬੈਠਾ ਕੀ ਕਰਦਾ ਨਾ?
ਓਏ ਉਹ ਤਾਂ ਉਧਰ ਹੀ ਖੜ ਗਈ ਹੋਊਗੀ।
ਹੈਂ
ਕੌਣ ਹੈ?
ਵੇ ਬਾਬਾ ਸੇ ਮੈਂ ਕਿੱਥੇ
ਆ ਆ ਕਿੱਧਰ ਗਾਇਬ ਹੋ ਗਈ ਸੀ ਨੀ?
ਮੈਂ ਦੇਖਣ ਗਈ ਸੀ ਵੀ ਤੁਹਾਡਾ ਕੰਮ ਕੌਣ ਕਰੀ ਜਾਂਦਾਗਾ, ਲਿਹਾਜੀ ਬਿਠਾ ਰੱਖੇ ਹੈਗੇ।
ਓਏ ਸਹੀ ਆ ਉਹ ਜਨਾਨੀ ਹੈ ਤੇ ਕਿੰਨਾ ਦੀ ਆ, ਮੇਰੇ ਸਿਆਣ ਚ ਨਹੀਂ ਆਈ ਯਾਰ।
ਵੇ ਬਾਬਾ ਤੈਨੂੰ ਸ਼ਰਮ ਨਹੀਂ ਆਉਂਦੀ? ਸਹੀ ਨੂੰ ਮੈਂ ਦੱਸਦਾ ਕਿ ਮਾੜਾ ਕਰਤਾ ਮਰ ਜਾਣੇ ਆ।
ਫੇ ਮੈਂ ਸਹੀ ਕਿਹਾ, ਮੈਂ ਗਲਤ ਥੋੜੀ ਕਿਹਾ, ਹੱਦ ਹੋ ਗਈ। ਮੈਂ ਹੀ ਆਖਿਆ ਵੀ ਸਹੀ ਆ ਜਨਾਨੀ।
ਨਾ ਫਿਰ
ਓਏ ਆਈ ਪੁੱਛਿਆ ਸੱਜਰੀਏ ਵੀ ਬੈਲਟ ਤੂੰ ਭਈ ਲਾਇਆ ਇਹਦਾ ਕਿ ਨਾ, ਮੈਂ ਉਵੇਂ ਸਹੀ ਕਹਿਣਾ, ਤੂੰ ਤਾਂ ਹੋਰ ਪਾਸੇ ਭੱਜ ਲਈ, ਮੈਨੂੰ ਲੱਗਦਾ ਤੂੰ ਤਾਂ ਨਾ ਲੈਣੀ ਗਲਤ ਫੜ ਗਈ ਕੁੜੇ।
ਪੁੱਠਾ ਤੂੰ,
ਓਏ ਹਾਂ
ਆ ਜਾ ਬਹਿ ਜਾ ਓਏ, ਇਹਨੂੰ ਪਾਣੀ ਪੂਣੀ ਪਿਆ ਦੇ ਓਏ, ਆ ਜਾ ਬਹਿ
ਮੈਂ ਕਾਹਨੂੰ ਲੈਣ ਗਲਤ ਫੜੀ ਹੈਗੀ? ਮੇਰਾ ਤਾਂ ਦਿਮਾਗ ਹਿਲਾਤਾ ਤੇਰੇ ਮੁੰਡੇ ਨੇ।
ਸਿਆਣੇ ਤੇ ਪਾਣੀ
ਜਾ।
ਨਾ ਬਸ ਕੋਈ ਗੱਲ ਨਹੀਂ, ਮੈਂ ਤਾਂ ਖੜੀ ਹਾਂ ਠੀਕ ਆਂਗੀ।
ਲਿਆਵਾਂ।
ਤੂੰ ਮੈਂ ਕਰ ਇਹਨੂੰ ਕਹਿ ਮੰਜਾ ਲੋਟ ਕਰਕੇ ਦੇ ਮੇਰਾ।
ਓਏ ਤੂੰ ਐਂ ਦੱਸ ਓਏ, ਤੈਥੋਂ ਇੱਕ ਮੰਜੇ ਦੇ ਟੁੱਚ ਨਹੀਂ ਲੱਗਦਾ ਓਏ, ਕਰਦਾ ਕੀ ਰਹਿਣਾ ਤੂੰ ਇੱਥੇ, ਮੈਨੂੰ ਐਂ ਤਾਂ ਦੱਸ ਦੇ।
ਹਾਂ ਓਏ ਬਾਪੂ ਯਾਰ ਉਹੀ
ਵੇ ਬਾਬਾ ਇਹਨੇ ਕੀ ਕਰਨਾ?
ਉਹ ਬਿਜਲੀ ਵਾਲੇ ਨੇ ਕੱਟ ਲਾ ਰੱਖਿਆ, ਮੈਂ ਕੀ ਹੱਥਾਂ ਨਾਲ ਬੈਠ ਲਾਦਾ ਬਾਪੂ?
ਵੇ ਬਾਬਾ ਆ ਮਗਰ ਮਹਿਫਲ ਲਾਈ ਬੈਠਾ।
ਓਏ ਬਾਪੂ,
ਕੋਈ ਨਾ, ਉਹ ਉਹ ਚੱਲਿਆ ਨਾ, ਤੂੰ ਇੱਥੇ ਪਾ ਕੇ ਨਵੇਂ ਕੱਪੜੇ ਆ ਜਾਣਾ, ਤੂੰ ਕੀ ਕਰਦਾ ਓਏ?
ਓ ਬਾਬਾ ਉਰੇ ਆ ਤੂੰ ਇੱਧਰ।
ਉਹ ਮੈਂ ਦੇਖਦਾ ਸੀ ਕੋਈ ਕਿੱਤਾ ਕਰਦਾ ਮਾੜਾ ਮੋਟਾ ਇਹ ਜਵਾਬ ਜਾ ਕੇ ਨਹੀਂ।
ਹੁਣ ਆ ਗੱਡੀ ਲੈਣਾ ਹੈ, ਕੱਲਾ ਪੇਟ ਰਹਿੰਦਾ, ਕਹਿੰਦਾ ਅੱਜ ਮੈਨੂੰ ਸੀਟ ਤੇ ਬਿਠਾਓ, ਦੱਸ ਕਿਵੇਂ ਗੱਡੀ ਤਿਆਰ ਕਰ ਦਈਏ। ਟਾਇਰ ਆਪਣੇ ਨਹੀਂ ਲਿਆਂਦੇ ਨੇ।
ਮਕਲਾਵਾ ਰਹਿੰਦਾ, ਸਾਰੀ ਤਾਂ ਖੋਲੀ ਖੋਲੀ ਪਈ ਐ।
ਚੱਲ ਤੂੰ ਐਂ ਕਰ ਮੇਰਾ ਵੀਰ, ਆਪਦੇ ਪੈਸੇ ਵਧਵਾ ਕੇ ਲਈ, ਠੀਕ ਆ? ਤੇ ਗੱਡੀ ਠੀਕ ਕਰ ਦੇ ਫੇਰ ਬਣ ਕੇ।
ਹਾਂ
ਅਗਲੇ ਨੂੰ ਕੰਮ ਵੀ ਦੁੱਧ ਵਰਗਾ ਦੇ ਪੁੱਤ ਮੇਰਿਆ।
ਹਾਂ, ਕੰਮ ਵੀ ਕ- ਕੰਮ ਬਹੁਤ ਰਹਿੰਦਾ।
ਉਹ ਕੋਈ ਨਹੀਂ, ਸਾਰੀ ਕੰਪਲੀਟ ਹੈਗੀ,
ਹਾਂ
ਹਾਂ, ਟਾਇਰ ਤਾਂ
ਕੱਲੇ ਟਾਇਰ ਰਹਿੰਦੇ ਆ।
ਕਿੱਥੇ ਖੋਲੀ ਖੜਿਆਈ ਤਾਂ ਪਈ ਐ ਯਾਰ ਉਹ।
ਪਾ ਜਾਂਗੇ ਤੇ।
ਉਹ ਜੇ ਖੜਿਆਵਾਂਗੇ ਫੇਰ ਹੀ ਲੋਟ ਹੋਊਗੀ।
ਆਹੋ,
ਯਾਰ ਤੂੰ ਲੋਡ ਕਿੱਦੇ ਕਰੇਗਾ, ਮੈਨੂੰ ਐਂ ਤਾਂ ਦੱਸ ਦੇ।
ਤੂੰ ਮੜੀ ਮੇਰੀ ਗੱਲ ਸੁਣ, ਟਰਾਈ ਮਾਰ ਕੇ ਦੇਖ ਕੇ ਆਸੇ ਪਾਸੇ।
ਹਾਂ, ਕੋਈ ਨੀ, ਕੋਈ ਜੋ ਤੁਹਾਡੇ ਕੋਲੇ
ਬਹਿ ਜਾ ਭਾਈ, ਥੱਕ ਜਾਏਂਗੀ ਫੇ ਘਰੇ ਲੜੇਂਗੀ
ਕੋਈ ਨਾ ਬਾਬਾ, ਨਾ
ਕਾਹਨੂੰ ਆਉਂਦੇ ਜੇ ਅਸੀਂ ਜਾਣਦੇ ਹੁੰਦੇ,
ਜਾ ਕੇ, ਇੱਥੇ ਤਾਂ ਲੜਦੀ ਆ।
ਨਾ ਕੋਈ ਗੱਲ ਨਹੀਂ, ਬਸ ਮੈਂ ਥੱਕਦੀ ਨਹੀਂ ਹੈਗੀ।
ਤੁਹਾਡੇ ਕੋਲੇ ਕਾਹਨੂੰ ਆਉਂਦੇ ਜੇ ਅਸੀਂ ਜਾਣਦੇ ਹੁੰਦੇ?
ਓਏ ਤੁਸੀਂ ਨਾ ਤਾਂ ਕਹਿੰਦਾ ਪੁਰਾਣਾ ਟਾਇਰ ਪਾ ਦੇ, ਨਾ ਨਵਾਂ ਟਾਇਰ ਲਿਆ ਕੇ ਦਿੱਤਾ ਤੂੰ।
ਉਹ ਪਹਿਲੇ ਆ ਜਿਹੜੀ ਮਜਬੂਰੀ ਆ, ਉਹ ਨਹੀਂ ਕੁਛ ਕਰਨ ਦਿੰਦੀ।
ਉਹ ਫਿਰ ਅਸੀਂ ਆਪਦੇ ਪੱਲਿਓਂ ਤਾਂ ਨਹੀਂ ਪਾਉਣ
ਫੇਰ
ਪੁੱਤ
ਲੱਗੇ।
ਅਗਲੇ ਨੂੰ ਤੇਰਾ ਤਾਂ ਹਸਪਤਾਲ ਵੀ ਹੋ ਜਾਂਦੀ ਹੈ।
ਮੈਨੂੰ ਐ ਤੇਰੇ ਤੇ ਸ਼ੱਕ ਜਾ ਪੈਂਦਾ ਗਾ, ਤੇਰਾ ਨਾ ਇੰਜਣ ਉਂਜਣ ਜਿਹਾ ਕਰਵਾ ਲਿਆ ਮੈਂ ਕੰਮ ਕੁੰਮ, ਤੇਰਾ ਵਿਗੜਿਆ ਲੱਗਦਾ ਸਿਸਟਮ ਮੈਨੂੰ।
ਉਹ ਮੈਨੂੰ ਕਾਹਦਾ ਵਿਗੜਾ ਯਾਰ ਬਾਪੂ, ਐਡਾ ਵੱਡਾ ਕਾਰਖਾਨਾ ਹੈ।
ਹੈਂ ਮੈਂ ਕਹਿਣਾ ਇੱਕ ਅੱਧੀ ਸਰਵਿਸ ਕਰਵਾ ਦੇਣਾ ਤੇਰੀ।
ਓਏ ਨਹੀਂ ਬਾਪੂ, ਮੇਰੀ ਤਾਂ ਸਰਵਿਸ ਹੋਈ ਐ, ਤੇਰੀ ਕਰਾਉਣੀ ਪਊਗੀ, ਤੇਰੀ ਨਿਗਾਹ ਘਟ ਗਈ ਹੁਣ।
ਮੈਂ ਤਾਂ ਕਰਾ ਲਿਆ ਤੀ, ਐਨਕਾਂ ਲਵਾ ਲਿਆ ਤੀਆਂ, ਕੰਮ ਤੂੰ ਨਹੀਂ ਕਰਕੇ ਦਿੰਦਾ ਲੋਕਾਂ ਦਾ।
ਲਵਾ ਲੈਂਦੀਆਂ। ਓ ਯਾਰ ਬਾਪੂ ਕੰਮ ਹੀ ਇੰਨਾ, ਕੀ ਕਰਾਂ ਮੈਂ ਇਕੱਲਾ, ਕੋਈ ਬੰਦਾ ਰੱਖਣਾ ਪਊ।
ਬੰਦੇ ਰੱਖ ਲੈ, ਦੋ ਰੱਖ ਲੈ, ਚਾਰ ਰੱਖ ਲੈ, ਛੇ ਰੱਖ ਲੈ, ਕੰਮ ਵਧਾ ਲੈ, ਜਿੰਨਾ ਮਰਜ਼ੀ ਵਧਾ ਲੈ, ਤੂੰ ਤਾਂ ਬੰਦ ਕਰਨ ਤੇ ਤੁਲਿਆ
ਓਏ ਰੱਖ,
ਇਹਦਾ
ਹੋਇਆ।
ਓਏ ਰੱਖ।
ਤੈਨੂੰ ਪਤਾ ਨਹੀਂ ਬੁੜਿਆ, ਇਹਦਾ ਪੁੱਠੇ ਨਸ਼ਿਆਂ ਤੇ ਲੱਗ ਰਿਹਾਗਾ।
ਨਾ ਤੂੰ ਇੱਥੇ ਫਿਰ ਕੀ ਕਰ?
ਹਾਂ, ਕੀ ਦੇਖੀ ਜਾਂਦਾ ਗਾ ਰੋਜ਼, ਕੀ ਦੇਖਦਾ?
ਇਹ ਰੋਜ਼ ਪੁੱਠੇ ਨਸ਼ਿਆਂ ਤੇ ਲੱਗ ਗਿਆ, ਇਹ ਖੜਦਾ ਨਹੀਂ ਵਰਕਸ਼ਾਪ 'ਚ।
ਤੇ ਭੰਡੋ ਨੂੰ ਆਪਦੇ ਨੂੰ ਹਟਾ ਦੇ, ਬਰਾਬਰ ਬਹਿਣਾ ਆ ਕੇ।
ਮੇਰੇ ਆਖੇ ਲੱਗਦੇ ਹੀ ਨਹੀਂ, ਪਾ ਕੇ ਕਾਲੇ ਲੀੜੇ ਐ ਉੱਡ ਗਿਆ ਕਿ ਐ ਉੱਡ ਗਿਆ।
ਰਹਿ ਬਈ ਹੁਣ
ਤੇ ਤੂੰ ਕੀ ਕਰਦਾ ਰਹਿਣਾ?
ਓਏ ਮੈਂ ਤਾਂ ਇਹਦੀ ਰਾਖੀ ਦੇ ਦੀ, ਮੈਂ ਤੈਨੂੰ ਹੌਲੀ ਹੌਲੀ ਦੱਸੂਗਾ।
ਲੈ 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 ਲੈ, ਹੁਣ ਦੇਖ ਕੱਪੜਾ ਮਾਰਦਾ, ਦੇਖ ਦੇਖ ਦੇਖ, ਭੈਣ ਦਾ ਐਡਾ ਲੁੱਚਾ ਵਿਗੜਿਆ ਜਵਾਕ ਆ ਨਾ, ਮੈਂ ਤਾਂ ਕਹਿਣਾ ਦੁਨੀਆ ਤੇ
ਦੇਖ ਹੁਣ, ਦੇਖ ਹੁਣ ਬਣਿਆ ਸਰੀਰ।
ਓਏ ਹੋਰ ਬਾਪੂ ਕੀ ਕਰਨ ਨਾ ਤੂੰ ਕੱਪੜਾ ਮਾਰ ਦਿੰਦਾ ਸੰਦਾਂ ਤੇ
ਨਹੀਂ ਦੇਖਿਆ ਇਹ ਕੰਜਰ ਦਾ। ਹੈਂ,
ਦੇਖ ਕੱਲੇ ਲੀੜੇ ਝਾੜੀ
ਤਾਂ ਜਰ ਲੱਗ ਜੂ ਸਾਰੇ ਤੇ।
ਪੰਜ ਵਜੇ
ਜਾਂਦਾ।
ਬਾਪੂ ਹੋਰ ਆ ਗਿਆ ਇੱਕ।
ਆਉਂਦਾ ਦੁਕਾਨ ਤੇ, ਪੰਜ ਵਜੇ
ਹਾਂ, ਕੱਲੇ ਲੀੜੇ ਝਾੜੀ ਜਾਂਦਾ ਰਹਿੰਦਾ।
ਆਪਣਾ ਕੀ ਸੀਗਾ, ਕੀ ਕਰਿਆ ਹੋਇਆ ਸੀ?
ਪੰਜ ਵਜੇ ਆਉਂਦਾ ਦੁਕਾਨ ਤੇ। ਮੈਂ ਕਿਹਾ ਮੇਰਾ ਪੁੱਤ ਬਾਹਲਾ ਕੰਮ ਕਰਦਾ ਹੋਊਗਾ, ਬਾਹਲਾ ਕੰਮ ਕਰਦਾ, ਮੈਂ ਕਦੇ ਦੁਕਾਨ ਤੇ ਗੇੜਾ ਨਹੀਂ ਮਾਰਿਆ।
ਠੀਕ ਹੈ, ਉਹ ਮੇਰੀ ਬੇਇੱਜ਼ਤੀ ਨਾ ਕਰਾਓ ਤੁਸੀਂ, ਮੇਰਾ ਬਾਪੂ ਲੜਦਾ ਯਾਰ ਮੈਨੂੰ।
ਇਹਦੇ ਘਰ ਵਾਲੀ ਲੜਦੀ ਐ।
ਘਰਾਂ ਵਾਲੀ ਲੜਦੀ ਆ, ਕੋਈ ਨਹੀਂ ਪੀੜੀ ਤੇਰੀ ਠੋਕ ਦਾਂਗੇ,
ਹੋਰ
ਓ ਬਾਪੂ, ਤੇਰੀ ਪੀੜੀ ਆ ਕਿ ਮੰਜਾ ਗਾ?
ਮੇਰੇ ਬਾਪੂ ਨੂੰ ਨਾ ਦੱਸੀ।
ਇਹ ਮੰਜਾ।
ਮੰਜਾ।
ਹੋਰ ਉਹ ਵੀ ਟੁੱਟਿਆ।
ਯਾਰੇ ਮੰਜੇ ਆ।
ਓਏ ਓਏ ਓਏ, ਲੋਕ ਘਰੇ ਬੈਠਣਗੇ ਕਾਤੇ? ਓਏ ਲੋਕਾਂ ਦੇ ਮੰਜੇ, ਸਾਰੇ ਪਿੰਡ ਦੇ ਮੰਜੇ ਪੀੜੀਆਂ ਇੱਥੇ ਇਕੱਠੀਆਂ ਕਰ ਲਈਆਂ ਤਾਂ।
ਓਏ ਬਾਪੂ, ਇਹੋ ਜੀ ਤੂੰ ਦੁਕਾਨ ਕਰਾਈ ਐ, ਸਾਰਾ ਸਮਾਨ ਹੀ ਤੂੰ ਉਹ ਕਰਵਾ ਦੇਗਾ।
ਵੇ ਕਹਿ ਲਿਆ ਬੇ ਸਾਡੀ ਰੇੜੀ ਸਮਾਰਤੀ।
ਹਾਂ, ਉਹ ਮੇਰਾ ਤਾਂ ਭਾਈ ਦਿਮਾਗ ਇਹਨਾਂ ਨੇ ਹਿਲਿਆ ਤਾਂ ਤੂੰ ਕਿੱਥੋਂ
ਬਹਿ ਜੇ ਓਏ, ਤੇਰਾ ਬੇੜਾ ਮੇਰਾ ਸਾਲ ਹੋ ਗਿਆ ਹੈ। ਓਏ ਤੂੰ ਇਹਦਾ ਵੀ ਰੱਖ ਲਿਆ, ਇਹਦਾ ਵੀ ਰੱਖ ਲਿਆ ਹੈ, ਇਹਦਾ ਵੀ ਰੱਖ ਲਿਆ ਹਲੇ ਹੈ।
ਬਾਪੂ ਕਾਹਨੂੰ ਮਾਰਦਾ ਯਾਰ? ਓਏ ਬਾਪੂ ਕਾਹਨੂੰ ਮਾਰੀ ਜਾਂਦਾ ਮੈਨੂੰ ਯਾਰ?
ਫੜਾਈ ਪੈਪ। ਕਹਿੰਦੇ ਹਰੇਕ ਦਾ ਕੰਮ ਰੱਖ ਲਿਆ ਤੂੰ, ਕੋਈ ਬੰਦਾ ਉਹ ਤਾਂ ਦੇ ਦੇ ਜਿਹੜਾ ਮੇਰਾ ਸਾਲ ਕੜਿਆ, ਜਿਹਦਾ ਕਰਕੇ ਦਿੱਤਾ ਤੈਂ।
ਚੱਲ
ਲੈ ਲਿਆ ਤੈਂ।
ਬੇ ਚੱਲ ਕੋਈ ਨਾ, ਮੈਂ ਤਾਂ ਪੁੱਛਿਆ ਹੀ ਸੀ ਆ ਕੇ ਕੀ ਤੋਂ ਸਮਾਨ ਰੱਖੀ ਹੋਵੇ।
ਅੱਛਾ ਭਾਈ, ਪਰ ਤੈਨੂੰ ਨਹੀਂ ਦੀਂਦੀ ਹੈਗੀ, ਤੂੰ ਚੈੱਕ ਕਰ ਲੈ ਵੀ ਸਮਰੀ ਐ ਕਿ ਵਿਗੜੀ ਐ।
ਹੋਰ ਹੁਣ ਵੇ ਮੈਂ ਤੇ ਮੈਂ ਇਹਨੂੰ ਪੁੱਛਿਆਗਾ ਵੀ ਸਮਾਰਤੀ ਕਿ ਨਾ, ਤੂੰ ਪਹਿਲੇ ਦੇਖ।
ਨਾ ਤੈਨੂੰ ਦੀਂਦਾ ਨਹੀਂ, ਤੈਨੂੰ ਦੀਂਦਾ ਨਹੀਂ।
ਹੁਣ ਅਸ ਤਾਂ ਆਈ ਖੜਾ ਕੇ ਗਏ ਸੀ ਕੱਲ, ਉੱਥੇ ਹੀ ਖੜੀ ਆ ਇਹ।
ਐ ਕੁਸਤਾ ਇਹਦਾ ਨਵਾਂ ਪੁਰਜਾ ਸੁਰਜਾ ਪਾਇਆ ਹੋਊਗਾ।
ਜੇ ਹੁਣ ਮੈਨੂੰ ਪਤਾ ਹੋਵੇ, ਫਿਰ ਇਹਨੂੰ ਕਾਹਤੋਂ ਪੁੱਛੀਏ?
ਕਿਉਂ, ਤੈਨੂੰ ਪਤਾ ਨਹੀਂ ਕੀ ਹੋਇਆ ਸੀ ਤੇਰੀ ਸੰਦ ਨੂੰ?
ਬੇ ਸਾਨੂੰ ਤਾਂ ਇਹ ਜਾਂਦੀ ਜਾਂਦੀ ਖੜ ਗਈ ਸੀ, ਮੈਂ ਤਾਂ ਇਹਨੂੰ ਆਏਂ ਅੱਖ ਵੀ ਨੀ ਚੈੱਕ ਕਰ ਲੈ ਭਾਈ।
ਫੇਰ ਕਰ ਲਈ ਹੂ ਚੈੱਕ, ਤੂੰ ਤੋਰ ਕੇ ਦੇਖ ਲੈ।
ਲੈ ਕੇ ਤੋਰ ਕੇ ਦੇਖ ਲੈ, ਤੂੰ ਤਾਂ ਪਹਿਲੀ ਭੰਨਦਾ, ਉਹਨੂੰ ਦੱਸਣ ਵੀ ਦਿੱਤਾ ਵੀ ਕੀ ਕਰਿਆ ਕੀ ਨਾ ਕਰੇ।
ਉਹ ਤੈਥੋਂ ਪਹਿਲਾਂ ਬਾਲੀਆਂ ਆ ਕੇ ਬੰਦੇ ਬੁੜੀਆਂ ਮੁੜ ਗਏ ਨੇ, ਤਪਾਤਾ ਯਾਰ।
ਓਏ ਠੀਕ ਹੈ ਜਮਾ, ਸਾਰਾ ਕੁਝ ਠੀਕ ਹੈ, ਸਾਰਾ ਕੁਝ ਠੀਕ ਕਰਤਾ। ਕਿਉਂ ਖੋਰੂ ਪਾਇਆ ਦੁਕਾਨ 'ਚ? ਚਲਾ ਕੇ ਦੇਖ ਲੈ ਇਹਨੂੰ ਆਪਦੀ ਨੂੰ,
ਚੱਲ ਕੋਈ ਨਾ, ਉਹਨੂੰ ਭੇਜੂਗੀ, ਸਾਡੇ ਨਾਲ ਲੈ ਜੂਗਾ ਇਹ।
ਤੂੰ ਹੀ ਲੈ ਜਾ ਚਲਾ ਕੇ।
ਹੁਣ ਤਾਂ ਮੈਂ ਰਾਜੀ ਹੋ ਗਿਆ, ਹੁਣ ਮੈਂ ਨਾ ਖਾ ਕੇ ਛੱਡਾਂ।
ਹਾਂ ਭਾਈ, ਬਕਿਆਉ ਨਹੀਂ ਹੈਗੀ।
ਨਾ ਨਾ, ਕਿਹਾ ਨਹੀਂ ਹੈਗੀ ਬਾਬੇ ਇਹ।
ਮੈਂ ਕਹਿੰਦੀ ਹਾਂ ਲੈ ਜਾਂਦੀ, ਚਾਰ ਪੈਸੇ ਛੱਡ ਜਾਂਦੀ, ਇੱਥੇ ਸਾਡੇ ਕੰਮ ਆ ਜੂਗੀ ਕੋਈ ਨਟ ਨੁੱਟ ਢੋਣ ਨੂੰ।
ਜੇ ਹਾਂ ਤੇਰੇ ਲੱਛਣ ਹੋਏ ਵੀ ਬਕਿਆ ਦੇਗਾ ਅਗਲੇ ਦੀ।
ਲੈ ਦੇਖ ਲੈ,
ਹੈਂ, ਓਏ
ਹਾਂ
ਤੂੰ ਤਾਂ ਚੀਜ਼ਾਂ ਖਰੀਦਦੇ ਹੋ, ਕਾਹਨੂੰ ਅਗਲੇ ਸਮਾਰ ਕੇ ਦਿੰਦੇ ਹੋ ਤੁਸੀਂ?
ਤੂੰ ਕੌਣ ਆ ਭਾਈ? ਜਦੋਂ ਮੇਰੀ ਦੁਕਾਨ ਸੀ ਨਾ, ਪੱਕਾ ਪੈਂਚਰ ਲਾਉਂਦਾ ਸੀ ਮੈਂ ਤਾਂ ਬੰਦੇ ਨੂੰ ਐਨ ਬਾਹਰ ਕਿਉਂ ਦੇਖ ਲਿਆ, ਬੰਦਾ ਨਾ ਮੁੜ ਕੇ ਜਾਂਦਾ ਨਹੀਂ ਸੀਗਾ ਦੁਕਾਨ ਤੋਂ। ਜਦੋਂ ਚੀਜ਼ ਰੱਖ ਕੇ ਜਾਂਦਾ, ਬਾਹਰ ਕੀ ਮੁੜ ਲਾਂਦਾ, ਆ ਜਾ ਓਏ ਕਰਤੀ ਲੋਟ।
ਫਿਰ ਉਹ ਉਹ ਤਾਂ ਫਿਰ ਫਿਰ ਉਹ ਸਮਾਰ ਕੇ ਲੈ ਕੇ ਜਾਂਦਾ।
ਫਿਰ ਐਡੀ ਵੱਡੀ ਦੇਖ, ਐਡੀ ਵੱਡੀ ਦੁਕਾਨ ਖੜੀ ਕਰਤੀ ਮੈਂ, ਐਡੀ ਕੁ ਸੀਗੀ।
ਫਿਰ ਬਾਬਾ ਤੂੰ ਕੋਲੇ ਬੈਠਾ ਕਰ, ਤੂੰ ਘਰੇ ਕੀ ਕਰਦਾ?
ਆ ਭਾਈ, ਹੁਣ ਸਾਰੀ ਉਮਰ ਕੰਮ ਹੀ ਕੀਤਾ, ਹੁਣ ਜੇ ਉਹੀ ਗੱਲ ਸਾਲ ਵਿਹਲਾ ਬਹਿ ਕੇ ਖਾ ਲੂੰ, ਫੇਰ ਕਿ ਦੱਸ ਇਹਨਾਂ ਤੇ ਕੀ ਹੁੰਦਾ, ਇਹਨਾਂ ਨੂੰ ਸੰਗ ਸ਼ਰਮ ਨਹੀਂ ਆਉਂਦੀ।
ਫਿਰ ਇਹ ਕਿਤੇ ਵਗ ਗਿਆ, ਇਹ ਕਿਤੇ ਵਗ ਗਿਆ, ਤੇਰੇ ਤਾਂ ਭੋਰਾ ਨਹੀਂ ਗਿਆ ਇਹ।
ਮੈਂ ਉਹੀ ਸੋਚੀ ਜਾਂਦਾ।
ਓ ਬਾਪੂ ਓਏ, ਓਏ ਬਾਪੂ, ਆ ਬਲੇਡ ਜਿਹਾ ਲਿਆ ਕੇ ਦੇ, ਹੈ ਹੀ ਨਹੀਂ ਗੇ।
ਹਾਂ, ਕਿੱਥੋਂ ਲਿਆ ਮੈਂ?
ਉੱਥੋਂ ਲਿਆ ਮਾਨਸਾ ਤੋਂ।
ਤੇਰੀ ਮਾਂ ਦਾ ਮਕਲਾਵਾ ਲੈ ਕੇ ਆਇਆ ਸੀਗਾ
ਕਰਮੂ ਦੀ ਦੁਕਾਨ ਤੋਂ ਲਿਆ।
ਕਿਉਂ ਤੂੰ ਲਿਆ ਦੇ ਫਿਰ ਨਾਲੇ
ਮੈਂ ਫਰੀ ਚ।
ਆ ਬਾਰਸ ਪਈ ਜਾਂਦੇ ਆ ਪਤੰਦਰਾ, ਮੈਨੂੰ ਮਾਰਨਾ ਬੁੜੇ ਬੰਦੇ ਨੂੰ।
ਕੰਮ। ਓਏ ਹੁਣ ਇਹ ਲਿਆਉਣਾ ਪੂ ਬਲੇਡ ਦਾ ਵੜਦਾ ਨਹੀਂ ਆ, ਪੀਣੀ ਜੀ ਠੋਕਦਾ ਤੇ
ਲੈ ਦੇਖ ਲੈ।
ਤੇ ਇੱਥੋਂ ਕੋਈ ਨਹੀਂ ਠੋਕੀ ਦੀਆਂ ਪੀੜੀਆਂ ਪੂੜੀਆਂ ਨੂੰ ਰਹਿਣ ਦੇ, ਕੌਣ
ਇਹਦੀ।
ਓਏ ਓਏ, ਤੂੰ ਕੁਝ ਸਿੱਖਿਆ ਵੀ ਆ ਤੇ ਉਹੀ ਆ ਕੇ ਬਹਿ ਗਿਆ ਓਏ?
ਪਾਵਾ ਠੋਕੀ ਦਾ।
ਓਏ ਸਿੱਖਿਆ ਤਾਂ ਹੈਗੀ ਆ ਬਾਪੂ ਐ
ਮੈਨੂੰ ਤਾਂ ਨਹੀਂ ਲੱਗਦਾ ਪੁੱਤ।
ਕਿ ਹੋਰ ਕੀ ਊੜਾ ਅੱਖਰ ਪੜਨਾ ਪੈਂਦਾ ਸਿੱਖਣ ਨੂੰ ਬਾਪੂ।
ਆ ਤਾਂ ਕਹਿੰਦਾ ਇੱਥੇ ਬਹਿ ਕੇ ਨਸ਼ੇ ਕਰਦਾ, ਲੋਕ ਕਹਿੰਦੇ ਆ ਕੰਮ ਨਹੀਂ ਕਰਕੇ ਦਿੰਦਾ।
ਹਾਂ, ਕੌਣ ਕਹਿੰਦਾ ਬਾਪੂ ਤੈਨੂੰ ਓਏ?
ਆ ਦੇ ਤੇਰਾ ਕੁਛ ਲੱਗਦਾ।
ਉੱਥੇ ਨਸ਼ਿਆਂ ਤੇ ਲੱਗਿਆ ਪਿਆ, ਮੈਂ ਤੈਨੂੰ ਦੱਸਤਾ ਯਾਰ ਕਿਰਾ
ਉਹ ਮੇਰੀ ਗੱਲ ਸੁਣ, ਆ ਵੀ ਸੰਦ ਲੈਣ ਆਇਆ, ਉਹ ਵੀ ਸੰਦ ਲੈਣ ਆਇਆ, ਉਹ ਵੀ ਸੰਦ ਲੈਣ ਆਇਆ ਆਪਦੇ ਆਪਣੇ ਕੰਜ।
ਹਾਂ ਲੈ, ਹਾਂ ਹਾਂ, ਤੇ ਕਰਕੇ ਦਿੱਤਾ ਕਿਸੇ ਦਾ ਲੋਟ ਹੈ?
ਉਹ ਤਾਂ ਪੈਗ ਲਾਈ ਜਾਂਦਾ ਸੀਗੇ, ਮੈਂ ਗੋਹਾ ਸੁੱਟਣਾ ਹੀ ਸੀ ਉਹ।
ਕੌਣ? ਉਹ ਤਾਂ ਠੰਡੇ ਦੀ ਬੋਤਲ ਲਿਆਂਦੀ ਸੀ।
ਉਹ ਅਮਰੀਕਨ ਐਕਟਰ ਬਾਪੂ, ਉਹ ਤਾਂ ਪੈਗ ਲਾਈ ਜਾਂਦਾ ਸੀ, ਉਹ ਦੇਖ ਆਹ ਚੱਕੀ ਬੈਠਾ।
ਓਏ ਆ ਕੇ ਦੱਸ ਦੇ। ਓਏ ਤੂੰ ਮਰਵਾਵੇਂਗਾ, ਥੱਲੇ ਕਰ ਓਏ, ਥੱਲੇ ਕਰ ਲੈ ਥੱਲੇ।
ਆ ਦੇਖਾ ਕੀ ਹੈ ਨਾ, ਲਕੋ ਲੈ ਲਕੋ ਲੈ ਕੇ
ਦੇਖ ਦੇਖ ਦੇਖ, ਹੁਣ ਦੱਸ ਪੁੱਤ ਮੈਨੂੰ, ਤੂੰ ਆ ਜਾ। ਮੈਂ ਮੈਂ ਆਖਿਆ ਇੰਜਣ ਤੇਰਾ ਕਰਾਉ, ਮੈਨੂੰ ਹੀ ਕਰਨਾ ਪਊ।
ਉਹ ਕਾਹਨੂੰ ਬਾਪੂ ਯਾਰ, ਉਹ ਮੈਨੂੰ, ਉਹ ਮੈਂ ਤਾਂ ਨਹੀਂ ਪੀਤੀ ਬਾਪੂ ਯਾਰ।
ਆ ਜਾ, ਹੋ ਜਾ ਲੋਟ ਹੋ ਜਾ। ਗੁਲਾਬੋ, ਆ ਮਾਰੇ ਦੇ ਨਾ ਦੋ ਚਾਰ।
ਮੈਂ ਚੱਲ ਕੋਈ ਨਾ, ਨਾ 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 ਚੱਲ ਕੋਈ ਨਾ, ਕਾਹਨੂੰ ਮਾਰਨਾ, ਮੈਂ ਬਰੋਬਰ ਦਾ ਧੀ ਪੁੱਤ ਹੋ ਜਾਣਾ, ਹੱਥ ਨਹੀਂ ਚੱਕਦੇ
ਓ ਨਾ ਬਾਪੂ ਮਾਰ,
ਓਏ ਬਰੋਬਰ ਦੀ ਮਾਰਦੇ ਆ।
ਹੁੰਦੇ।
ਜੇ ਛੋਟੇ ਹੁੰਦੇ ਤਾਂ ਇਹਦੇ ਲਾਈਆਂ ਹੁੰਦੀਆਂ, ਚਾਰ ਸੇਕੇ ਹੁੰਦੇ ਇਹਦੇ, ਫੇਰ ਕਾਹਨੂੰ ਵਿਗੜਨਾ ਸੀ ਨੇ।
ਉਹ ਮੇਰੀ ਦੁਕਾਨ ਤੇ ਕਾਹਨੂੰ ਇਹ ਕੰਮ। ਉਹ ਮੇਰੇ ਬਾਪੂ ਨੂੰ ਮਰਵਾਏਗਾ ਤੂੰ।
ਐਂ ਕਰ ਭਾਈ, ਐਂ ਕਰ ਓਏ, ਘਰੇ ਜਾ,
ਮੈਂ ਜਾਣਾ ਚਾਹ ਲੈਣਾ ਬਾਪੂ।
ਚਾਹ ਦੀ ਲੋੜ ਨਹੀਂ ਇੱਥੇ, ਨਾ ਮੁੜ ਕੇ ਵੜ ਦੁਕਾਨ 'ਚ, ਵੜ ਦੂੰ ਤੈਨੂੰ ਮੇਰਾ ਸਾਲਿਆ।
ਹਾਂ
ਆਹੋ ਤੂੰ ਹੀ ਬਹਿ ਜਾ ਇੱਥੇ ਹੀ।
ਭਾਈ ਮੈਂ ਜਗਦਾ ਸੰਦ ਸਹੇੜਾ ਚੰਗਾ, ਤੂੰ ਚਾਹ ਚੂ ਪੀ ਐ ਤਨੇ
ਹਾਂ ਚੱਕਣਾ ਪਊਗਾ ਫੇਰ ਹੀ। ਕੋਈ ਨਾ, ਮੈਂ ਤਾਂ ਫੇਰ ਲੈ ਜੂ ਰੇੜੀ, ਕੋਈ ਨਾ
ਹੈਂ? ਹੈਂ, ਤੂੰ ਤਾਂ ਲੈ ਜਾ ਦੇਖ ਕੇ ਚੈੱਕ ਕਰਕੇ ਜੇ ਤੇਰੀ ਸਾਮਰੀ ਹੋਈ ਚੀਜ਼
ਨਾ ਕੋਈ ਨਾ, ਫੇਰ ਲੈ ਜਾਂਗੇ ਇਸ ਜੇ ਆਪਦੀ ਦੁਕਾਨ ਤੂੰ ਰੱਖਣੀ ਹੈ ਨਾ, ਆਪਦੀ ਕਰਾਂਗੇ ਕੰਮ।
ਹੈਂ। ਹਾਂ ਬਾਪੂ, ਤੇਰਾ ਕੀ ਹੈ?
ਬਾਪੂ ਦੀ ਗੱਡੀ ਹੈ ਔਰ ਬਾਪੂ ਦਾ ਕੀ ਹੈ ਤੇ ਟਰੱਕ ਹੈ।
ਗੱਡੀ ਆਪਣੀ ਸਮਾਰਨ ਵਾਲੀ ਆ।
ਤੂੰ ਵਗ ਜਾ ਤੇ ਇੱਥੇ ਆਨੰਦ ਕਰਾਉਣੇ ਆ, ਸਾਗਣ ਪਵਾ ਕੇ ਜਾਣਾਗਾ ਮੈਥੋਂ, ਉਹਦੇ ਤਾਂ ਪਤਾ
ਮੈਂ ਦੇਖਦਾ ਕਿਵੇਂ ਇਹ ਕਰੂਗਾ, ਬੈਲ ਬੁੱਲ ਲਾਊਗਾ ਕਿ ਬੁੜਾ ਲਾਊਗਾ।
ਆ। ਮੇਰੇ ਸਾਲ ਕਿਨੇ ਨੇ ਬੈਠਣ ਵਾਲੀ ਸ਼ੀਟ ਜੀ ਕਿੱਧਰ ਰੱਖਤੀ? ਹੂੰ ਤਾਂ ਨਹੀਂ ਵੇਚਤੀ ਓਏ?
ਵੀ ਲੈ ਗਿਆ
ਉਹ ਜਾ ਲਿਆ,
ਉਹ ਤਾਂ
ਕਹਿੰਦਾ ਵੀ ਆਪੇ ਬੁੜਾ ਲੱਤ ਚਲਾਊਗਾ।
ਉਹ ਜਾ ਲਿਆ ਬੈਠਣ ਵਾਲੀ ਓਏ।
ਮੈਂ ਤਾਂ ਕਹਿੰਦਾ ਉਹ ਤਾਂ ਘਰੇ ਘਰੇ ਲੈ ਗਿਆ।
ਆ ਚੱਕ ਲੈ ਇੱਟ ਲੈ ਲਾ।
ਇੱਟ ਦੀ ਬਹਿੰਦਾ ਤਾਂ ਸੀਟਾਂ ਕਿਹੜੀਆਂ ਛੱਡੀਆਂ ਉਹਨੇ।
ਕੀ ਕਹਿੰਦਾ
ਆਹ ਦੇਖ ਲੈ ਲੈ, ਹਾਏ ਓਏ ਰੱਬਾ ਮੇਰਿਆ, ਕੋਈ ਲੀਰ ਨਹੀਂ ਮਾਰਦਾ, ਕੋਈ ਸੀਰ ਨਹੀਂ ਮਾਰਦਾ, ਸੱਜਰ ਇਹਦੇ ਨੇ ਸੰਦ ਵੀ ਸਾਰੇ ਖਰਾਬ ਕਰਤੇ ਹੈਂ ਬਾਬਾ।
ਕਰਨਾ ਬਹੁਤ ਤੈਨੂੰ ਬੁੜੇ ਬੰਦੇ ਉਹ ਕੰਮ ਕਰਨਾ ਪਊਗਾ ਹੁਣ ਤੈਨੂੰ।
ਵਾਹਿਗੁਰੂ, ਮਥਾ ਮਥਾ ਨਹੀਂ ਦੇਖਦਾ ਬਸ ਹੁਣ ਕੱਟ।
ਮੰਜਾ ਤਾਂ ਮੈਨੂੰ ਐ ਲੱਗਦਾ ਵੀ ਸਾਡਾ ਹੀ ਆ ਸਮਾਰਿਆ ਪਿਆ ਹੈਗਾ ਹਨਾ। ਚੱਲ ਕੱਲ ਕੰਨ ਖਿੱਚੇ ਉਹਦੇ ਬੁੜੇ ਨੇ, ਲੋਟ ਹੀ ਆ ਗਿਆ। ਲੈ ਪੈਸੇ ਪੁੱਛ ਲਾ ਇਹਨੂੰ। ਵੀ ਮਿਸਤਰੀ ਆ, ਲੈ ਇਹ ਤਾਂ ਬਾਬਾ ਬੈਠਾ ਹੈਗਾ। ਬਾਬਾ ਮੰਜਾ ਸਮਾਰਤਾ ਸਾਡਾ।
ਹਾਂ ਭਾਈ ਸਮਾਰਤਾ ਬੁਣ ਕੇ ਵੀ ਦੇਤਾ, ਮੈਂ ਤਾਂ ਸਾਰੀ ਰਾਤ ਲੱਗ ਰਿਹਾ, ਮੈਂ ਸੌਰੀ ਦੀ ਨੇ ਇਹ ਜਿਹਾ ਲਾਂਭਾ ਦਿੱਤਾ, ਪਿੰਡ ਚੋਂ ਨਿਕਲਣ ਵਾਲਾ ਕਰਤਾ।
ਅੱਛਾ, ਤੇ ਸਾਡਾ ਦੂਜਾ ਮੰਜਾ ਵੀ ਟੁੱਟ ਗਿਆ।
ਵੇ ਤੈਨੂੰ ਮੈਂ ਕੀ ਦੱਸਾਂ, ਇੱਕ ਮੰਜਾ ਰਹਿ ਗਿਆ, ਸਾਰੇ ਜਵਾਕ ਦੇ ਵਿੱਚ ਉੱਥੇ ਬਹਿ ਗਏ, ਉਹਦੀ ਵੀ ਬਾਹੀ ਟੁੱਟ ਗਈ।
ਨਾ ਮੈਨੂੰ ਐਂ ਦੱਸ ਨੀ ਕਰ, ਇੱਕ ਮਿੰਟ, ਕਰਦੀ ਕੀ ਐ ਤੂੰ? ਤੀਜੇ ਦਿਨ ਕਦੇ ਮੰਜਾ ਤੋੜਤਾ, ਕਦੇ ਪੀੜੀ ਤੋੜਤੀ।
ਜਵਾਕ ਵਾਲੇ ਲੱਦੀ ਆ ਸਾਡੇ, ਕੀ ਕਰਾਂ?
ਇੰਨੇ ਕਿੰਨੇ ਕਿ ਜਵਾਕ ਜੰਮਤੇ ਤੈਂ?
ਹਾਏ ਜਦੋਂ ਪੱਟੇ ਜਾਣੇ ਆ, ਗਵਾਂਢੀਆਂ ਦੇ ਆ ਜਾਂਦੇ ਆ, ਖੇਡਣ ਆ ਜਾਂਦੇ ਆ, ਚੌੜ ਕਰਦੇ ਨੱਚਣ ਲੱਗ ਜਾਂਦੇ ਆ ਚੜ ਕੇ ਮੰਜਿਆਂ ਤੇ।
ਉਮਰ ਤਾਂ ਲੱਗਦੀ ਨਹੀਂ ਤੇਰੀ।
ਮੈਂ ਰੋਕਿਆ ਨਹੀਂ ਕਦੇ, ਐਵੇਂ ਕਿਸੇ ਦੀ ਆਤਮਾ ਨੀ ਤਪਾਈ ਦੀ ਹੁੰਦੀ ਗੀ। ਹੈਂ, ਚੱਲ ਕੋਈ ਗੱਲ ਨਹੀਂ, ਆਪ ਤਾਂ ਦੋ ਪੁੱਤ ਜੱਗੋਂ ਫੱਟੇ ਹੈਗੇ, ਦੂਜਿਆਂ ਦੇ ਪੁੱਤ ਵੀ ਆਪਦੇ ਪੁੱਤਾਂ ਵਰਗੇ ਹੈਗੇ।
ਹਾਂ ਹਾਂ, ਆਤਮਾ ਨੀ ਮੇਰੇ ਵਰਗੀ ਤੂੰ ਹੀ ਤੜਫਾਈ ਜਾਇਆ ਕਰ ਆਤਮਾ।
ਤੇਰੀ ਕਾਹਦੀ ਆਤਮਾ ਤੜਫਾਤੀ?
ਰੱਬ ਜਿੱਡਾ ਤਾਂ ਲਾਂਭਾ ਦੇਤਾ, ਮੇਰੀ ਆਤਮਾ ਤਾਂ ਸਾਰੀ ਸੁੱਕ ਗਈ।
ਲਾਂਭਾ ਦੇਣਾ ਵਾ। ਦਸ ਦਿਨ ਹੋ ਗਏ ਮੰਜਾ ਪਏ ਨੂੰ ਮੇਰਾ ਇੱਥੇ, ਦੂਜਾ ਵੀ ਟੁੱਟ ਗਿਆ ਮੇਰਾ ਤਾਂ ਮੰਜਾ। ਦੱਸ,
ਫੇਰ ਰਾਤੇ ਰਾਤ ਭਰ ਕੇ ਦੇਤਾ।
ਚੱਲ ਚੰਗਾ ਹੋ ਗਿਆ। ਐਂ ਦੱਸ ਹੁਣ ਇਹਦੇ ਪੈਸੇ ਕਿੰਨੇ ਬਣ ਗਏ ਤੇਰੇ?
ਹਾਂ,
ਹੱਕ ਤਾਂ ਬਣਦਾ ਨਹੀਂ ਸੀਗਾ ਪੈਸੇ ਦੇਣ ਦਾ ਮੇਰਾ।
ਹਜ਼ਾਰ ਕੁ ਰੁਪਈਆ ਦੇ ਜਾ ਚੱਲ, ਤੇ ਇੱਥੋਂ ਹੁਣ ਮੈਂ ਕੀ ਮੰਗਾ
ਦੇਖੀ, ਹਜ਼ਾਰ ਰੁਪਏ ਤਾਂ ਮੰਜਾ ਵੀ ਨਹੀਂ ਉਹ, ਹਜ਼ਾਰ ਦਾ ਤਾਂ ਮੰਜਾ ਹੀ ਨਹੀਂ, ਤੂੰ ਮੰਜਾ ਹੀ ਰੱਖ ਲਾ।
ਹੈਂ? ਭਰ ਕੇ ਵੀ ਦਿੱਤਾ, ਭਰ ਕੇ ਤੈਨੂੰ ਕਿਹੜਾ ਦੇਊ?
ਲੈ ਬੋਲਿਆ ਹਮੇਤੀ ਬੋਲੇ ਵਿੱਚ
ਹਮੇ ਤੇ ਜੱਲਾ ਦਾ ਉਹਦੇ ਵਾਂਗੂ ਉਂਗਲਾਂ ਸੁੱਕ ਗਈਆਂ, ਇਹਦੀਆਂ ਤਾਂ ਲਖੀਰਾਂ ਮਿਟ ਗਈਆਂ ਸਾਡੇ ਦੋਨਾਂ ਦੀਆਂ।
ਆ ਜੇਲੇ ਬਾਬੇ ਦੇ ਪੈਰੋਂ ਦਾ ਸਾਰਾ ਕੰਮ ਵਿਗੜਿਆ ਗਾ, ਜਿਹੜਾ ਤੇਰਾ ਪੁੱਤ ਨਹੀਂ ਕੰਮ ਕਰਦਾ, ਤੈਨੂੰ ਬੜਾ ਪਤਾ ਲੱਗਦਾ।
ਮੈਂ ਤਾਂ ਰੱਸੀਆਂ ਦੇਖਦੇ ਹੱਥ ਵੱਡੇ ਗਏ ਮੇਰੇ।
ਚੱਲ ਮੰਜਾ ਦਾ ਭਰਾਤਾ, ਹਾਂ ਲੈ ਦੇ
ਆਹ ਇਹ ਗੱਲ ਤਾਂ ਤੂੰ ਚੰਗੀ ਕਰੀ। ਕੀ ਦੇ ਦਾ?
ਰੁਪਈਏ
ਮੈਨੂੰ ਕਿਹੜਾ ਪਤਾ ਸੀ ਵੀ ਮੰਜਾ ਭਰਿਆ ਪਿਆ, ਮੈਂ ਰੁਪਈਏ ਲੈ ਕੇ ਨਹੀਂ ਆਈ। ਮੈਂ ਤਾਂ
ਸੌਰੀ ਦੀਏ, ਫਿਰ ਤਾਂ ਹੀ ਤੁਹਾਡੇ ਕੰਮ ਨਹੀਂ ਹੁੰਦੇ। ਰੁਪਈਆਂ ਵੇਲੇ ਤਾਂ ਤੁਸੀਂ ਹਾਂ ਕਰਨ ਲੱਗ ਜਾਂਦੇ ਹੋ ਹੈਂ।
ਬਾਬਾ ਮੂੰਹ ਸੰਭਾਲ ਕੇ ਗੱਲ ਕਰਿਆ ਕਰ, ਸਮਝ ਗਿਆ ਨਾ? ਐਂ ਤੇਰਾ ਪੁੱਤ ਬੋਲਦਾ, ਐਂ ਤੂੰ ਬੋਲਦਾ, ਤਾਂ ਹੀ ਤਾਂ ਥੋੜੀ ਦੁਕਾਨਦਾਰੀ ਨਹੀਂ ਚੱਲਦੀ।
ਹਾਂ, ਮੈਂ ਤਾਂ ਰੁੱਖਾਂ ਚੁੱਭਦਾ ਲੋਕਾਂ ਨੂੰ, ਆਪਾਂ ਤਾਂ ਹੱਕ ਦੀ ਕਮਾਈ ਖਾਧੀ ਐ।
ਦਸ ਦਿਨ ਹੋ ਗਏ ਉਹਨੇ ਤਾਂ ਮੇਰੇ ਕੋਲ ਜੁੱਤੀਆਂ ਘਸਦੀਆਂ ਆਉਂਦੀ ਦੀਆਂ
ਹੁਣ ਲੱਗ ਗਿਆ ਪਤਾ। ਉਹ ਪਿਆ ਮੰਜਾ, ਜਾ ਚੱਕ ਲੈ ਰੁਪਈਏ ਲੈ ਧਰ ਜਾ, ਮੰਜਾ ਲੈ ਜਾ।
ਨਾ। ਮੰਜਾ ਬਣ, ਮੇਰੀ ਗੱਲ ਤਾਂ ਸੁਣ ਲੈ, ਮੰਜਾ ਤਾਂ ਸਾਰਾ ਭਿਉਂਤਾ, ਹੁਣ ਦਸ ਦਿਨ ਸੁੱਕਣਾ ਨਹੀਂ। ਮੀਂਹ 'ਚ ਕਿਉਂ ਖੜਾਇਆ?
ਮੇਰੇ ਮੂੰਹ ਚੋਂ ਕੁਛ ਹੋਰ ਸੁਣੇਗੀ, ਘੰਟੇ ਚ ਸੁੱਕ ਜੂਗਾ,
ਜੇ ਧੁੱਪ ਨਿਕਲੂ ਫੇਰ ਹੀ ਆ, ਅੱਜ ਤਾਂ ਮੀਂਹ ਵਾਲਾ
ਨਾਲੇ ਧੋ ਕੇ ਵੀ ਦਿੱਤਾ,
ਨਿਕਲ ਜੂ, ਫਿਰ ਕੱਲ ਨੂੰ ਨਿਕਲ ਜੂ। ਚਾਦਰ ਵਸਾ ਲਈ, ਕਿਧਰੇ ਨਹੀਂ ਤੂੰ ਗਿੱਲੀ ਹੁੰਦੀ।
ਕੈਲੋ ਧੋਤਾ ਵੀ ਆ ਕੈਲੋ,
ਉਹੀ ਕੰਮ ਬਸ।
ਕਾਹਦੇ ਹੋਈ ਕੰਮ ਨਾਲੇ ਮੰਜਾ ਸਮਾਰ,
ਇੱਥੇ ਤਾਂ ਮੈਂ ਦੋ ਦਿਨ ਲੇਟ ਆ ਜਾਂਦੀ, ਮੈਨੂੰ ਕੀ ਪਤਾ।
ਫਿਰ ਪਿਆ ਰਹਿੰਦਾ ਮੰਜੇ ਸਮਾਰ ਕੇ ਭਿੱਜ ਜਾਂਦਾ।
ਉਹ ਤਾਂ ਸੁੱਕ ਜਾਣਾ।
ਮੰਜਾ ਸੁਕਾ ਕੇ ਸਾਡੇ ਘਰੇ ਹੱਥ ਨੇ ਉੱਪਰ ਦਾ ਕਰ ਤੇ ਪੈਸੇ ਫੜ ਲਏ।
ਮੈਂ ਤਾਂ ਕਿਤੇ ਚਾਦਰ ਵੀ ਨਾ ਲਾਇਆ ਮਾਂ, ਤੈਨੂੰ ਉੱਤੇ ਵੀ ਨਾ ਸਮਾਇਆ ਮਾਂ, ਗੱਲਾਂ ਤੇ ਕਰਦੀ ਪਿਦਨੀ ਜੀ।
ਵੇ ਬਾਬਾ ਮੂੰਹ ਸੰਭਾਲ ਕੇ ਗੱਲ ਕਰ, ਨੂੰਹਾਂ ਧੀਆਂ ਵਰਗੀਆਂ ਤੇਰੀ
ਫਿਰ ਤੂੰ ਐ ਤਾਂ ਲੋਟ ਨਹੀਂ ਆਉਂਦੀ।
ਨਾ ਹੈਗਾ ਤਾਂ ਮੇਰਾ ਚੰਗਾ ਭਲਾ।
ਕੀ ਹੈ ਨਾਮ ਤੇਰਾ?
ਮੈਂ ਪੁੱਛਿਆ ਤੇਰਾ ਨਾਮ?
ਪੁੱਛ ਲੈ।
ਬਾਬਾ ਤੇਰਾ ਨਾਮ ਕੀ ਆ?
ਤੈਂ ਅੰਬ ਲੈਣੇ ਆ ਪੁੱਛ ਕੇ।
ਤੇ ਫੇਰ ਮੈਂ ਕੀ ਦੱਸਾਂ ਤੈਨੂੰ?
ਤੇ ਤੂੰ ਕਿ ਮੈਂ ਝਾਏ ਜਾਣਾ ਨਲੇ ਹੋਰ ਮੂੰਹ ਸੰਭਾਲ ਕੇ ਗੱਲ ਕਰ ਲੈ।
ਤੇ ਜਾਣਾ ਨਾ ਹੋਵੇ ਠਰਕੀ ਬੁੜਾ ਦਾ ਜਮਾ। ਮੰਜਾ ਹੱਥ ਨੇ ਘਰੇ ਛੱਡੇ।
ਹੁਣ ਆਪ ਤਾਂ ਤੂੰ ਬੜਾ ਤੂੰ ਉਹ ਕਰਦੀ ਐ।
ਹਾਂ ਬਸ ਤੈਨੂੰ ਕਹਤਾ ਪੈਸੇ ਲੈਣੇ ਆ ਨਾ, ਮੰਜਾ ਹੱਥ ਨੇ ਘਰੇ ਛੱਡੇ ਤੇ ਪੈਸੇ ਲਿਆਈ, ਨਹੀਂ ਹਜ਼ਾਰ ਦਾ ਮੰਜਾ ਗਾ, ਹਜ਼ਾਰ ਰੁਪਇਆ ਤੇਰਾ, ਮੈਨੂੰ ਤਾਂ ਲੋੜ ਨਹੀਂ।
ਜਾ ਵਗ ਜਾ ਪੈਰ ਕੇ, ਮੈਂ ਤਾਂ ਮੰਜਾ ਦਿੰਦਾ ਨਹੀਂ, ਮੈਂ ਤਾਂ ਵੇਚੂੰਗਾ ਇੱਥੇ ਬਾਰਾਂ ਸੌ ਦਾ।
ਹਾਂ ਵੇਚਦੀ ਵੇਚਦੀ, ਜੇ ਮੰਜਾ ਮੇਰਾ ਮੰਜਾ ਵੇਚਤਾ ਨਾ, ਐਂ ਦੇਖ ਲਈ ਗੱਲ ਥਾਣੇ ਤੱਕ ਪਹੁੰਚੂਗੀ ਫਿਰ।
ਜਾ ਭੱਜ ਜਾ, ਮਰੂ ਮੈਂ ਤੇਰੇ ਜੇ ਮੁੜ ਕੇ ਘਰੇ ਬੜੀਆਂ। ਤੂੰ ਠਾਣੀ ਵਗ ਜਾ, ਐਸੋ ਐਚੋ ਮੇਰਾ ਆੜੀ ਐ,
ਹਾਂ ਹੁਣ ਤਾਂ ਪਿੰਡ 'ਚ ਆਓ ਚਾਰ ਜਣੇ ਖੜੇ ਸੁਣਦੇ ਆਗੇ ਬਾਹਰ।
ਕੁੜੇ ਘਟਾ ਦੂੰ ਮੈਂ ਤੇਰੇ ਘਰੇ।
ਕੀ ਬੋਲਿਆ?
ਕੁੜੇ।
ਕੀ ਤੂੰ?
ਤੇਰੇ ਘਰ ਵਾਲੇ ਦੇ। ਥਾਣੇ ਵਾਲੇ ਤੋਂ, ਹਾਂ।
ਅੱਛਾ, ਘਰ ਵਾਲੇ ਦੇ। ਮੈਂ ਤਾਂ ਹਾਹੀ ਡਾਂਗ ਜੀ ਹੁਣ ਤੇਰੇ ਫਿਰ ਨਾ ਜਾਵੇ ਤੇ ਢੋਕਣਾ ਤੜਾ ਲੈ ਮੈਂ ਤਾਂ।
ਤੇਰੇ ਜਿੱਡੀ ਆ, ਚੱਕ ਤਾਂ ਲਏਗੀ।
ਐਵੇਂ ਨਾ ਜਾਣੀ। ਵਾਹ ਵੇ ਤੇਰੇ ਚੱਕਰ ਨੂੰ ਐ ਕੋਈ ਨਿਆਣੀ ਨਹੀਂ ਹੈਗੀ ਮੈਂ।
ਐ ਜਾ ਓਏ ਤੇਰੇ ਵਗ ਜਾ, ਵਗ ਜਾ ਭਾਈ, ਵਗ ਜਾ, ਮੈਂ ਹੋਰ ਤੇਰੇ ਬੈਲਟ ਲਾ ਦੂੰਗਾ, ਮੈਨੂੰ ਗੁੱਸਾ ਨਾ ਚੜਾ ਤੂੰ।
ਐਵੇਂ ਨਾ ਕਿਤਨੀ ਕਿਤਨੀ ਜੇ ਕਰੀ ਜਾ।
ਗੱਲਾਂ ਦੇ ਕਰਦੀ, ਮੈਂ ਇਹੋ ਜਿਹਾ ਬੈਲਟ ਲਾਉਂ ਨਾ ਤੇਰੇ, ਮੁੜ ਕੇ ਸਾਰੀ ਜ਼ਿੰਦਗੀ ਨਹੀਂ ਟੁੱਟਣਾ ਹੈਗਾ। ਆ ਗਈ ਤਪਾਨ ਨੂੰ, ਹੁਣ ਮੰਜਾ ਲੋਡ ਕਰਤਾ, ਹੁਣ ਰੁਪਈਏ ਨਹੀਂ ਲੈ ਕੇ ਆਈ। ਕਹਿੰਦੇ ਕੰਮ ਨਹੀਂ ਕਰਦੇ ਦੁਕਾਨਦਾਰ, ਕੰਮ ਕਰਦੇ ਆ, ਰੁਪਈਏ ਤਾਂ ਦਿੰਦੇ ਨਹੀਂ ਤੁਸੀਂ ਹੈ।
ਵਰਤ ਗਿਆ। ਦਸ ਵਾਰ ਬੰਦਾ ਵਰਗ ਦਸ ਵਾਰ ਬੰਦ ਕਰ ਬੰਦ ਕਰ ਦਿੱਤਾ ਧਾਰ ਲਈ ਨਾ ਬੱਚੇ।
ਫਿਰ ਉਹੀ ਤਾਂ ਗੱਲ ਹੈ ਜੀ, ਰੁਪਈਏ ਤਾਂ ਦਿੰਦੇ ਨਹੀਂ, ਕੰਮ ਅਸੀਂ ਕਿੱਥੋਂ ਕਰਕੇ ਦੇ ਦਈਏ? ਅਗਲਾ ਉਹਦੀ ਕਹੇ ਤੂੰ ਮਹੀਨੇ ਨੂੰ ਲੈ ਲਈ, ਹਾੜੀ ਲੈਣੀ, ਸੌਣੀ ਨੀ ਲੈਣੀ, ਸਾਡੇ ਹੱਥ ਤਾਂ ਭੁੱਖੇ ਮਰਨ ਵਾਲੇ ਕਰ ਦਾਣੇ ਹੈਗੇ। ਤੁਸੀਂ ਹਲੇ ਉੱਤੋਂ ਲਾਂਭੇ ਦਿੰਦੇ ਹੋ, ਰੁਪਈਆ ਨਹੀਂ ਦੇਣਾ, ਵਾਸਤਾ ਨਹੀਂ, ਕਦੇ ਕੁਛ ਲੈ ਕੇ ਆ ਗਏ।
ਕੋਈ ਕਹਿੰਦਾ ਨਿੱਤ ਤੇ ਪਾ ਜਾਏ, ਕੋਈ ਕਹਿੰਦਾ ਖਾਤੇ 'ਚ ਪਾ ਜਾਣੀ।
ਜੇ ਲੈ ਆਈ ਨਹੀਂ ਜਵਾਕ ਜੇ ਤੋਂ ਦੁਕਾਨ ਚੱਲੀ ਓਏ।